ਤੌਰ ਤੇ ਮੇਰੇ ਵੀਰਾਂ ਦਾ ਸਵਾਲ ਆਉਂਦਾ ਕਿ ਅਸੀਂ ਜਿਹੜੀ ਦਵਾਈ ਜਿਹੜੀ ਹੈਗੀ ਆ 20 ਗ੍ਰਾਮ ਕਰਦੇ ਸੀਗੇ ਤੇ ਬਹੁਤ ਵਧੀਆ ਕੀੜਾ ਮਰਦਾ ਸੀ, ਹੁਣ ਅਸੀਂ ਉਹ 50 ਗ੍ਰਾਮ ਤੇ 100 ਗ੍ਰਾਮ ਤੇ ਆ ਗਏ ਆ ਤੇ ਪਰ ਕੀੜਾ ਨਹੀਂ ਮਰਦਾ। ਉਹਦਾ ਕਾਰਨ ਹੈ ਕਿ ਕੀੜਿਆਂ ਦੇ ਵਿੱਚ ਜਦੋਂ ਆਪਾਂ ਲੋੜ ਤੋਂ ਵੱਧ ਜੋ ਛਿੜਕਾਅ ਸ਼ੁਰੂ ਕਰ ਦਿੰਦੇ ਆ ਤੇ ਕੀੜਿਆਂ ਦੇ ਵਿੱਚ ਜਿਹੜੀ ਹੈਗੀ ਹੈ ਸਹਿਣਸ਼ੀਲਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਕੀੜੇ ਆਪਣੇ ਅੰਦਰ ਇਹੋ ਜਿਹੀ ਤਬਦੀਲੀ ਕਰ ਲੈਂਦੇ ਆ ਤਾਂ ਕਿ ਜਿਹੜੀ ਡੋਜ਼ ਆਪਾਂ ਵਰਤਦੇ ਪਏ ਆ ਉਹ ਸਹਿ ਜਾਂਦੇ ਨੇ, ਤਾਂ ਕਰਕੇ ਜਿਹੜੀ ਹੈਗੀ ਆ ਉਹਦੇ ਵਿੱਚ ਸਹਿਣਸ਼ੀਲਤਾ ਆ ਜਾਂਦੀ ਹੈ। ਹੋਰ ਜਿਹੜਾ ਮਾੜਾ ਸਵਾਲ ਹੈ, ਇੱਕ ਆਉਂਦਾ ਰੀਸਰਜੈਂਸ। ਰੀਸਰਜੈਂਸ ਦਾ ਮੇਰਾ ਮਤਲਬ ਹੈ ਕਿ ਜਿਹੜੇ ਇੱਕ ਵਾਰੀ ਤਾਂ ਕੀੜੇ ਨੂੰ ਠੱਲ ਪੈ ਜਾਂਦੀ ਹੈ, ਪਰ ਹੌਲੀ ਹੌਲੀ ਜਿਹੜੀ ਕੀੜੇ ਦੀ ਗਿਣਤੀ ਹੈਗੀ ਆ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਖਾਸ ਤੌਰ ਤੇ ਜਿਹੜੇ ਹੈਗੇ ਮੇਰੇ ਕਈ ਵੀਰ ਜਿਹੜੇ ਹੈਗੇ ਆ ਝੋਨੇ ਦੇ ਉੱਤੇ ਪੱਤਾ ਲਪੇਟ ਸੁੰਡੀ ਦੀ ਸਿੰਥੈਟਿਕ ਪਿਰੈਥਰੋਇਡ ਦਵਾਈ ਦਾ ਇਕੱਲੇ ਤੌਰ ਤੇ ਜਾਂ ਕਿਸੇ ਹੋਰ ਦਵਾਈ ਦੇ ਵਿੱਚ ਰਲਾ ਕੇ ਵਰਤਣੇ ਸ਼ੁਰੂ ਕਰ ਦਿੰਦੇ ਹਨ। ਸਿੰਥੈਟਿਕ ਪਿਰੈਥਰੋਇਡ ਦਵਾਈ ਦੇ ਵਿੱਚ ਸਾਈਪਰਮੈਥਰਿਨ ਹੋ ਗਿਆ, ਕਰਾਟੇ ਹੋ ਗਿਆ, ਡੈਲਟਾਮੈਥਰਿਨ ਹੋ ਗਿਆ, ਜਿਹੜੀ ਮੈਥਿਸ ਦੇ ਨਾਮ ਤੇ ਆਉਂਦੀ ਹੈ। ਇਹ ਵੀਰੋ ਧਿਆਨ ਰੱਖਣਾ ਕਿ ਇਹ ਦਵਾਈਆਂ ਜਿਹੜੀਆਂ ਹੈਗੀਆਂ ਝੋਨੇ ਦੇ ਉੱਤੇ ਪੱਤਾ ਲਪੇਟ ਸੁੰਡੀ ਲਈ ਨਹੀਂ ਵਰਤਣੀਆਂ। ਇਹ ਦਵਾਈਆਂ ਜਿਹੜੀਆਂ ਹੈਗੀਆਂ ਨੇ ਬੂਟੇ ਦੇ ਵਿੱਚ ਇਹੋ ਜਿਹੇ ਤੱਤ ਪੈਦਾ ਕਰ ਦਿੰਦੀਆਂ ਨੇ ਜਿਹਦੇ ਨਾਲ ਕੀ ਹੁੰਦਾ ਹੈ, ਜਿਹੜਾ
ਕਿਸਾਨ ਮੇਲੇ ਦਾ ਵੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਵੱਲੋਂ ਮਹੂਰਤ ਕਰ ਦਿੱਤਾ, ਉਦਘਾਟਨ ਕਰ ਦਿੱਤਾ ਗਿਆ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਵੇਲੇ ਮੇਲਾ ਵੇਖਣ ਲਈ ਕਿਸਾਨ ਵੀਰ ਪਹੁੰਚੇ ਆ ਤੇ ਹੁਣ ਕਮਿਸ਼ਨਰ ਸਾਹਿਬ ਵੱਲੋਂ ਮੇਲੇ ਦਾ ਨਿਰੀਖਣ ਕੀਤਾ ਜਾਊਗਾ, ਪ੍ਰਦਰਸ਼ਨੀਆਂ ਦੇਖੀਆਂ ਜਾਣਗੀਆਂ। ਵੀਰ ਜੀ, ਰਸਤਾ ਖਾਲੀ ਕਰ ਦਿਓ, ਰਸਤਾ ਖਾਲੀ ਕਰ ਦਿਓ ਜੀ। ਬਿਕਰਮ ਸਿੰਘ, ਸਰਦਾਰ ਬਿਕਰਮ ਸਿੰਘ ਜੀ, ਏਡੀਓ, ਖੇਤੀਬਾੜੀ ਵਿਕਾਸ ਅਫਸਰ, ਪੀਲੇ ਰੰਗ ਦੇ ਕੱਪੜਿਆਂ ਵਿੱਚ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਗੁਲਾਬੀ ਪੱਗ ਦੇ ਵਿੱਚ ਵੀਸੀ। ਮੈਡਮ, ਰਸਤਾ ਛੱਡ ਦਿਓ ਪਲੀਜ਼, ਰਸਤਾ ਖਾਲੀ ਕਰ ਦਿਓ ਜੀ। ਦੋਸਤੋ, ਨਜ਼ਾਰਾ ਨਿਰੀਖਣ ਕੀਤਾ ਜਾ ਰਿਹਾ ਜੀ ਖੇਤੀਬਾੜੀ ਮੇਲੇ ਵਿੱਚ ਲੱਗੀਆਂ ਹੋਈਆਂ ਪ੍ਰਦਰਸ਼ਨੀਆਂ, ਬਾਗਬਾਨੀ ਵਿਭਾਗ ਅੰਮ੍ਰਿਤਸਰ ਦੀ ਪ੍ਰਦਰਸ਼ਨੀ ਦਾ। ਮੈਡਮ, ਰਸਤਾ ਥੋੜ੍ਹਾ ਜਿਹਾ। ਥੋੜ੍ਹਾ ਰਸਤਾ, ਥੋੜ੍ਹਾ ਰਸਤਾ। ਸਰ, ਆ ਦੇਖੀਏ। ਰਸਤਾ ਖਾਲੀ ਕਰ ਦਿਓ।
ਕਰਨ ਸਿੰਘ ਮਧੂਮੱਖੀ ਫਾਰਮ ਦਾ ਨਿਰੀਖਣ ਡੀਸੀ ਸਾਹਿਬ ਤੇ ਕਨਵੀਨਰ ਸਾਹਿਬ ਵੱਲੋਂ ਕੀਤਾ ਜਾ ਰਿਹਾ। ਜੇ ਗੱਲ ਕਰੀਏ ਤੇ ਮੇਲੇ ਦੇ ਵਿੱਚ ਵੱਡੀ ਤਾਦਾਦ ਵਿੱਚ ਕਿਸਾਨ ਵੀਰ ਪਹੁੰਚੇ ਆ ਅਤੇ ਵੱਡੇ ਪੱਧਰ ਤੇ ਖਰੀਦੋ ਫਰੋਖਤ ਜਿਹੜੀ ਆ ਉਹ ਜਾਰੀ ਆ।
ਸੋ ਮੌਜੂਦਾ ਜਿਹੜੀ ਫਸਲ ਚੱਲ ਰਹੀ ਹੈ ਝੋਨੇ ਦੀ, ਬਹੁਤ ਵਧੀਆ ਖੜੀ ਹੈ, ਕੋਈ ਇਹੋ ਜਿਹਾ ਕੀੜੇ ਮਕੌੜੇ ਬਿਮਾਰੀ ਦਾ ਹਮਲਾ ਨਹੀਂ ਹੈ, ਪਰ ਆਪਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਸੁਚੇਤ ਹੋਣ ਦੀ ਲੋੜ ਹੈ ਕਿਉਂਕਿ ਇਸ ਤੋਂ ਬਾਅਦ ਜਿਹੜਾ ਹੈਗਾ ਕਾਲਾ ਤੇਲਾ, ਭੂਰਾ ਤੇਲਾ ਹੁੰਦਾ, ਜਿਹਨੂੰ ਕਾਲਾ ਤੇਲਾ ਕਹਿੰਦੇ ਆ, ਉਹਦਾ ਹਮਲਾ ਹੋ ਸਕਦਾ ਹੈ। ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਅੱਜ ਤੋਂ ਹੀ ਆਪਣੇ ਖੇਤ ਦਾ ਸਰਵੇਖਣ ਕਰਨਾ ਹਰ ਹਫ਼ਤੇ ਤੇ ਤੇਲੇ ਕਰਕੇ ਇਹਦੇ ਥੱਲੇ ਥਾਪੀ
ਸੂਝਵਾਨ ਕਿਸਾਨਾਂ ਦਾ ਵੱਡਾ ਇਕੱਠ ਅੱਜ ਇਸ ਮੇਲੇ ਦੇ ਵਿੱਚ ਹੈ। ਖੇਤੀਬਾੜੀ ਮਾਹਰ ਡਾਕਟਰਾਂ ਵੱਲੋਂ
ਪੰਜ ਜਾਂ ਪੰਜ ਤੋਂ ਵੱਧ ਜਿਹੜੇ ਹੈਗੇ ਆ ਤੇਲੇ ਜਿਹੜੇ ਹੈਗੇ ਆ, ਉਹ ਪਾਣੀ ਤੇ ਤਰਦੇ ਨਜ਼ਰ ਆਉਣ ਤੇ ਆਪਾਂ ਜਿਹੜੀ ਹੈਗੀ ਹੈ ਇੱਕ ਆਧਾਰਿਤ ਕੀਟਨਾਸ਼ਕ ਹੈ ਇਕੋਟੇਨ, ਜਿਹਦੇ ਵਿੱਚ 5% ਤਾਕਤ ਹੈ, ਉਹ 80 ml ਆਪਾਂ ਛਿੜਕਾਅ ਕਰਕੇ 100 ਲੀਟਰ ਪਾਣੀ ਦੇ ਵਿੱਚ ਜਿਹੜੀ ਹੈਗੀ ਆ ਉਹ ਰੋਕਥਾਮ ਕਰ ਸਕਦੇ ਹਾਂ।
ਕਿਸਾਨਾਂ ਨੂੰ ਦੱਸਿਆ ਜਾ ਰਿਹਾ ਹੈ।
ਇਸ ਤੋਂ ਇਲਾਵਾ ਦੋ ਤਿੰਨ ਹੋਰ ਦਵਾਈਆਂ ਹੈਗੀਆਂ, ਊਲਾਨਾ ਹੈਗੀ ਹੈ 60 ਗ੍ਰਾਮ ਜਾਂ ਓਸ਼ੀਨ ਹੈਗੀ ਹੈ ਜਿਹੜੀ ਉਹ 80 ਗ੍ਰਾਮ ਜਿਹੜੀ ਹੈਗੀ ਹੈ, ਉਹਦੀ ਆਪਾਂ ਵਰਤੋਂ ਕਰਕੇ ਉਹ ਕਾਲੇ ਤੇਲੇ ਦੀ ਰੋਕਥਾਮ ਕਰ ਸਕਦੇ ਹਾਂ, ਪਰ ਸੁਚੇਤ ਰਹਿਣਾ, ਕਿਉਂਕਿ ਸੁਚੇਤ ਮੈਂ ਤਾਂ ਰਹਿਣਾ ਕਿਉਂਕਿ ਇਸ ਕਾਲੇ ਤੇਲੇ ਦੇ ਜਿਹੜੇ ਹਮਲਾ ਹੁੰਦਾ ਵੈ, ਉਹ ਇਹਦੇ ਜਿਹੜੇ ਨਿੰਫ ਤੇ ਬੱਚੇ ਹੁੰਦੇ ਆ, ਉਹ ਮੋਢਾ ਉਹ ਜਿਹੜੇ ਹੁੰਦੇ ਆ ਬੂਟੇ ਦੇ ਹੇਠਲੇ ਪਾਸੇ ਹੁੰਦੇ ਆ ਤੇ ਉੱਤੋਂ ਰਸ ਚੂਸ ਕੇ ਜਿਹੜੇ ਨੁਕਸਾਨ ਕਰਦੇ ਆ। ਤੇ ਆਪਾਂ ਨੂੰ ਇਹਦੇ ਹਮਲੇ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਫਸਲ ਜਿਹੜੀ ਹੈਗੀ ਹੈ ਡੋਬੀਆਂ ਦੇ ਵਿੱਚ ਜਾਂ ਧੌਣੀਆਂ ਦੇ ਵਿੱਚ ਸੁੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਕਰਕੇ ਜਦੋਂ ਉਹ ਹਮਲਾ ਪਹੁੰਚ ਜਾਂਦਾ, ਇਹਦਾ ਮਤਲਬ ਕੀੜਿਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਤੇ ਉਹ ਨੁਕਸਾਨ ਕਰੇਗੀ। ਇਸ ਕਰਕੇ ਹੁਣੇ ਤੋਂ ਹੀ ਸੁਚੇਤ ਹੋ ਕੇ ਸਰਵੇਖਣ ਸ਼ੁਰੂ ਕਰ ਦਿਓ ਤੇ ਜੇ ਪੰਜ ਜਾਂ ਪੰਜ ਤੋਂ ਤੇਲੇ ਜਿਹੜੇ ਹੈਗੇ ਆ ਵੱਧ ਜਿਹੜੇ ਹੈਗੇ ਆ, ਜਦੋਂ ਥਾਪੜ ਮਾਰਦੇ ਹੋ ਤੇ ਉਹ ਥੱਲੇ ਡਿੱਗਦੇ ਆ ਤੇ ਆਪਾਂ ਨੂੰ ਉਹਦੇ ਰੋਕਥਾਮ ਦੇ ਉਪਰਾਲੇ ਕਰਨੇ ਚਾਹੀਦੇ ਆ। ਸੋ ਇਸ ਤੋਂ ਬਾਅਦ ਜੇ ਆਪਾਂ ਹਾੜੀ ਦੀ ਫਸਲ ਦੀ ਗੱਲ ਕਰੀਏ ਤਾਂ ਮੁੱਖ ਫਸਲ ਜਿਹੜੀ ਹੈਗੀ ਹੈ ਕਣਕ ਦੇ ਵਿੱਚ ਹੈਗਾ, ਦੋ ਕੀੜੇ ਦਾ ਆਪਾਂ ਧਿਆਨ ਰੱਖਣਾ। ਪਹਿਲਾ ਹੈਗਾ ਸਿਉਂਕ। ਸਿਉਂਕ ਜਿਹੜਾ ਜ਼ਿਆਦਾ ਹੈਗਾ ਰੇਤਲੀ ਜ਼ਮੀਨਾਂ ਦੇ ਵਿੱਚ ਜ਼ਿਆਦਾ ਹੁੰਦਾ ਹੈ। ਉਹਦੇ ਲਈ ਬਹੁਤ ਵਧੀਆ ਤਰੀਕਾ ਹੈਗਾ ਬੀ ਦੀ ਸੋਧ। ਬੀ ਦੀ ਸੋਧ ਘੱਟ ਦਵਾਈ ਦੇ ਨਾਲ ਵਧੀਆ ਤਰੀਕੇ ਨਾਲ ਸਿਉਂਕ ਦੀ ਜਿਹੜੀ ਹੈਗੀ ਹੈ ਰੋਕਥਾਮ ਕਰ ਸਕਦੇ ਹਾਂ।
ਗੰਨੇ ਦਾ ਏ, ਸੇਬ ਦਾ ਤੇ ਜਾਮਨ ਦਾ ਏ। ਗੰਨੇ ਦਾ ਤੇ ਜਾਮਨ ਦਾ 250-250 ਦਾ ਏ, ਸੇਬ ਦਾ 350 ਦਾ। ਤੇ ਲੱਕੜੀ ਦਾ ਬਣੇ ਹੋਏ ਨੇ। ਤੇ 1.5 ਸਾਲ ਦੇ ਵਿੱਚ ਤਿਆਰ ਹੋਇਆ।
ਦੋਸਤੋ, ਕਿਸਾਨ ਮੇਲਾ ਤੁਹਾਨੂੰ ਦਿਖਾ ਰਹੇ ਹਾਂ, ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾ ਰਿਹਾ ਹੈ ਇਸ ਦਾ ਉਦਘਾਟਨ। ਆ ਵੇਖੋ, ਆਰਗੈਨਿਕ ਹਲਦੀ ਹੈ ਇੱਥੇ ਲੱਗੀ ਅਤੇ ਹੋਰ ਬਹੁਤ ਸਾਰੀਆਂ ਘਰੇਲੂ ਵਰਤ ਵਾਲੀਆਂ ਕੁਦਰਤੀ ਹਲਦੀ ਦਾ ਪਲਾਟ ਵੀ ਲੱਗਾ ਹੋਇਆ ਵੀਰੋ, ਅਤੇ ਗੁੜ ਆ, ਸ਼ੱਕਰ ਆ, ਇੱਧਰ ਸ਼ਹਿਦ ਆ, ਬਹੁਤ ਹੀ ਸਾਰੀਆਂ ਚੀਜ਼ਾਂ ਅੱਜ ਇਸ ਮੇਲੇ ਵਿੱਚ ਵੇਖਣ ਨੂੰ ਮਿਲ ਰਹੀਆਂ ਤੇ ਵੱਡੇ ਵੱਡੇ ਪਲਾਟ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇ। ਸਬਜ਼ੀਆਂ ਬਾਗਬਾਨੀ ਵਿਭਾਗ ਵੱਲੋਂ।
ਝਾੜ ਆ ਜਾਂਦਾ ਹੈ। ਇਹ ਜਿਹੜਾ ਪਹਿਲੀ ਵਾਰ ਅਸੀਂ ਜਿਹੜਾ ਹਾਈਬ੍ਰਿਡ ਬਣਾਇਆ ਮੇਲ ਸਟੈਰਿਲਿਟੀ ਯੂਜ਼ ਕਰਕੇ ਪਿਆਜ਼ ਦੇ ਵਿੱਚ, ਇੰਡੀਆ ਦੇ ਵਿੱਚ ਪਹਿਲੀ ਜਿਹੜੀ ਵੈਰਾਈਟੀ ਅਸੀਂ ਇਹ ਯੂਜ਼ ਕੀਤੀ ਹੈ। ਇਹਦਾ ਵੀ ਕਾਫੀ ਅੱਛਾ ਜਿਹੜਾ ਝਾੜ ਹੈਗਾ। ਇਹ ਵਾਈਟ ਦੇ ਵਿੱਚ ਪ੍ਰੋਸੈਸਿੰਗ ਵਾਸਤੇ।
ਇਹ ਮੇਨ ਸੀਜ਼ਨ ਹੈ। ਇਹ ਪਰਪਲ ਕਲਰ ਦੀ ਨਵੀਂ ਵੈਰਾਈਟੀ ਨਿਕਲੀ ਹੈ। ਇਹ 'ਚ ਆਇਓਡੀਨ ਕੰਟੈਂਟ ਜ਼ਿਆਦਾ ਹੈ। ਜਿਹੜੀ ਹੋਮ ਗਾਰਡਨ ਲਈ ਅਸੀਂ
ਲਾਲ ਰੰਗ ਦੀਆਂ ਭਿੰਡੀਆਂ ਦੀ ਵੀ ਖੋਜ ਕਰ ਲਈ ਹੈ ਬਾਗਬਾਨੀ ਵਿਭਾਗ ਨੇ। ਨੇੜੇ ਤੋਂ ਦਿਖਾਉਂਦੇ ਹਾਂ। ਇਹ ਗ੍ਰੀਨ ਭਿੰਡੀਆਂ, ਲਾਲ ਰੰਗ ਦੀਆਂ ਭਿੰਡੀਆਂ।
ਹਾਂਜੀ, ਹਾਂਜੀ।
ਦੋਸਤੋ, ਕਿਸਾਨ ਮੇਲਾ ਦਿਖਾ ਰਹੇ ਹਾਂ ਤੁਹਾਨੂੰ, ਮਜੀਠਾ ਦਾਣਾ ਮੰਡੀ ਵਿੱਚ ਲੱਗਾ ਹੋਇਆ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਵੀਰ ਪਹੁੰਚੇ ਆ, ਵੱਡੀ ਮਾਤਰਾ ਵਿੱਚ ਕਿਸਾਨ ਵੀਰ ਪਹੁੰਚੇ ਨੇ। ਤੇ ਅੱਜ ਕੱਲ੍ਹ ਸਿਆਣੇ ਕਹਿੰਦੇ ਨੇ ਕਿ ਖੇਤੀ ਖਸਮਾਂ ਸੇਤੀ, ਤੇ ਉਹਦੇ ਨਾਲ ਨਾਲ ਤਕਨੀਕ ਵੀ ਚਾਹੀਦੀ ਹੈ, ਕਿਉਂਕਿ ਖੇਤੀਬਾੜੀ ਦਾ ਧੰਦਾ ਵੀ ਇੱਕ ਟੈਕਨੀਕਲ ਧੰਦਾ ਹੋ ਚੁੱਕਾ। ਬਿਲਕੁਲ ਆਰਗੈਨਿਕ ਚੀਜ਼ਾਂ ਨੇ, ਜਿੱਥੇ ਖਾਦਾਂ ਤੇ ਕੀਟਨਾਸ਼ਕ ਦਵਾਈਆਂ ਦੀ ਵਰਤੋਂ ਬਿਲਕੁਲ ਨਹੀਂ ਕੀਤੀ ਜਾਂਦੀ। ਅੱਜ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਆਰਗੈਨਿਕ ਖੇਤੀ ਕਰਦੀਆਂ ਨੇ, ਕੁਦਰਤੀ ਖੇਤੀ ਕਰਦੀਆਂ ਨੇ, ਜੈਵਿਕ ਖੇਤੀ ਕਰਦੀਆਂ ਨੇ, ਉਹ ਇੱਥੇ ਆਪਣੇ ਆਪਣੇ ਪ੍ਰੋਡਕਟ ਲੈ ਕੇ ਪਹੁੰਚੀਆਂ ਨੇ। ਆਹ ਸ਼ਰਬਤ ਆ, ਸ਼ਹਿਦ ਆ,
ਇਹ ਮਿੱਠੀਆਂ ਮਕੌੜੀਆਂ ਬਈ, ਘੱਟ ਮਿੱਠੀਆਂ ਵਾਲੀਆਂ।
ਸਾਰੀਆਂ ਸੰਸਥਾਵਾਂ ਵੱਲੋਂ ਆਪੋ ਆਪਣੀਆਂ ਪ੍ਰਦਰਸ਼ਨੀਆਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ। ਇਧਰ ਆ ਫੀਡ ਆ ਜੀ, ਨਹੀਂ ਸੌਰੀ, ਖਾਦਾਂ ਦੀ ਆ ਪ੍ਰਦਰਸ਼ਨੀ, ਖਾਦਾਂ ਦੀ ਤੇ ਖੇਤੀ ਦਵਾਈਆਂ ਦੀ ਪ੍ਰਦਰਸ਼ਨੀ ਲੱਗੀ ਆ। ਇੱਕ ਵਾਰ ਫਿਰ ਸਟੇਜ ਵਾਲੇ ਪਾਸੇ ਲੈ ਕੇ ਚੱਲਦੇ ਹਾਂ ਤੁਹਾਨੂੰ। ਮੈਨੂੰ ਲੱਗਦਾ ਕਿ ਕੁਝ ਟਰੈਕਟਰਾਂ ਦੇ ਸ਼ੌਕੀਨ ਵੀ ਨਾਲ ਜੁੜੇ ਆ ਤੇ ਸਾਰੀਆਂ ਟਰੈਕਟਰ ਬਣਾਉਣ ਵਾਲੀਆਂ ਕੰਪਨੀਆਂ ਵੱਲੋਂ ਵੀ ਆਪਣੀ ਪ੍ਰਦਰਸ਼ਨੀ ਅੱਜ ਦੇ ਮੇਲੇ ਵਿੱਚ ਲਾਈ ਗਈ ਆ। ਤੇ ਥੋੜਾ ਦੂਰ ਆ ਮੇਰੇ ਤੋਂ, ਮੈਂ ਤੁਹਾਨੂੰ ਹੁਣੇ ਉੱਥੇ ਵੀ ਲੈ ਕੇ ਚੱਲਦਾ।
ਵੀਰੋ, ਕਣਕ ਦੇ ਨਵੇਂ ਜਿਹੜੇ ਸੁਧਰੇ ਬੀਜ ਆਏ, ਉਹਦੀ ਵੀ ਪ੍ਰਦਰਸ਼ਨੀ ਲੱਗੀ ਆ। ਤੇ ਆਹ ਵੇਖੋ, ਸੁਪਰ ਸੀਡਰ ਖੜਾ, ਰੋਟਾਵੇਟਰ ਖੜਾ, ਹੋਰ ਬਹੁਤ ਸਾਰੇ ਸੰਦ ਜਿਹੜੇ ਖੇਤੀ ਦੇ ਆ। ਗੁਰੂ ਅਮਰਦਾਸ ਜੀ ਐਗਰੋਟੈਕ, ਸੋਹੀ ਐਗਰੋ ਟ੍ਰੇਡਰਸ। ਇੱਥੇ ਪ੍ਰੀਤ ਟਰੈਕਟਰ ਵਾਲਿਆਂ ਦਾ ਸਟਾਲ ਲੱਗਾ ਜੀ, ਆ ਸਾਹਮਣੇ ਦੇਖ ਰਹੇ ਹੋ। ਮੈਸੀ ਫਰਗੂਸਨ ਦਾ ਮੈਂ ਪਹਿਲਾਂ ਵੀ ਦਿਖਾਇਆ ਸੀ, ਹੁਣ ਫਿਰ ਦਿਖਾ ਰਿਹਾ ਤੁਹਾਨੂੰ। ਮੈਸੀ ਦੀਆਂ ਵੱਖ-ਵੱਖ ਟਰੈਕਟਰ ਲੱਗੇ ਆ ਮੈਸੀ ਫਰਗੂਸਨ ਵਾਲੇ ਦੇ। ਆ ਫਿਰ ਵੇਖੋ ਖੇਤੀਬਾੜੀ ਦੇ ਸੰਦ, ਵੱਡਾ ਹਲ ਜਿਹੜਾ ਡੂੰਘਾ ਪੁੱਟਣ ਵਾਸਤੇ ਵਰਤਿਆ ਜਾਂਦਾ। ਆ ਦੇਖੋ, ਇੱਕ ਹੀ ਹਲ ਹੁੰਦੀ ਇਹਦੇ ਵਿੱਚ, ਬੜੀ ਡੂੰਘਾਈ ਤੱਕ ਇਹ ਚੱਲ ਜਾਂਦੀ ਹੈ। ਆਹ ਟਰੈਕਟਰ ਦਾ ਬੱਚਾ ਛੋਟਾ ਆਇਸ਼ਰ, ਬਾਗਬਾਨੀ ਵਾਸਤੇ ਆ ਛੋਟਾ ਜਿਹਾ ਆਇਸ਼ਰ ਆ। ਤੇ ਆ ਆਇਸ਼ਰ ਦੀਆਂ ਨਵੀਆਂ ਕਿਸਮਾਂ। ਆਓ ਅੱਗੇ ਹੋਰ ਲੈ ਕੇ ਚੱਲਦੇ ਆ ਤੁਹਾਨੂੰ। ਆ ਫਿਰ ਸੁਪਰ ਸੀਡਰ ਨਾਲ ਰੋਟਾਵੇਟਰ, MU 4501 ਨਵਾਂ ਟਰੈਕਟਰ ਆਇਆ ਜੀ ਮਾਰਕੀਟ ਦੇ ਵਿੱਚ, 4x4। ਇੱਥੇ 4x4 ਟਰੈਕਟਰਾਂ ਦੀ ਪ੍ਰਦਰਸ਼ਨੀ ਲੱਗੀ ਆ। ਦੇਖੋ। ਇੱਧਰ ਤੁਹਾਡਾ ਖਾਣ ਪੀਣ ਦਾ ਸਮਾਨ ਹੈ ਥੋੜਾ। ਚੱਲਦੇ ਹਾਂ ਅੱਗੇ, ਫਿਰ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜਿੱਥੇ ਕਣਕ ਦੀਆਂ ਨਵੀਆਂ ਸੁਧਰੀਆਂ ਹੋਈਆਂ ਕਿਸਮਾਂ ਦੇ ਸਟਾਲ ਲੱਗੇ ਆ। ਆਹ ਸਪਰੇਅ ਪੰਪ ਆ ਜੀ, ਇਹ ਸਪਰੇਅ ਪੰਪ ਵਾਲਿਆਂ ਵੀ ਆਪਣਾ ਸਟਾਲ ਲਾਇਆ ਹੋਇਆ ਆਹ ਤੁਹਾਡੇ ਸਾਹਮਣੇ ਦੇਖੋ।
ਮੇਲਾ ਭਰਿਆ ਬੜਾ ਯਾਰ।
ਆਹ ਕੁਦਰਤੀ ਖਾਦਾਂ ਦਾ ਪਲਾਂਟ ਲੱਗਾ ਜੀ। ਅੱਗੇ ਉੱਧਰ ਦੇਖੋ, ਜਿੱਧਰ ਨਾ ਬੀਜਾਂ ਦੀ ਵਿਕਰੀ ਹੋ ਰਹੀ ਹੈ। ਆ ਦੁੱਧ ਚੋਣ ਵਾਲੀਆਂ ਮਸ਼ੀਨਾਂ ਜੀ। ਸਾਹਮਣੇ।
ਆਹ ਬੀਜਾਂ ਦੇ ਸਟਾਲ ਹੈ ਜੀ, ਵੇਖੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ। ਇੱਕ ਨਹੀਂ, ਇੱਥੇ ਕੋਈ 20-25 ਬੰਦੇ ਜਿਹੜੇ ਰਸੀਦਾਂ ਹੀ ਕੱਟ ਰਹੇ ਆ। ਕਣਕ ਦੇ ਬੀਜ ਆ, ਕੋਈ ਰਾਈ ਘਾਹ, ਜਵੀ, ਦੇਸੀ ਛੋਲੇ, ਸਬਜ਼ੀਆਂ ਦੀ ਕਿੱਟ, ਚਾਰਾ ਬੀਜ ਕਿੱਟ, ਸਬਜ਼ੀਆਂ ਦੇ ਬੀਜ। ਇੱਥੋਂ ਅਗਾੜੀ ਕਣਕ ਸ਼ੁਰੂ ਹੋ ਗਈ ਹੈ ਜੀ। ਕਣਕ ਦੀਆਂ ਸਾਰੀਆਂ ਕਿਸਮਾਂ ਜਿਹੜੀਆਂ ਮਾਰਕੀਟ ਦੇ ਵਿੱਚ ਆਈਆਂ ਨੇ। ਆ ਵੇਖੋ, ਨਾਲੋਂ ਨਾਲ ਹੀ ਵੰਡਿਆ ਜਾ ਰਿਹਾ, ਟਰਾਲੀਆਂ ਭਰ ਭਰ ਕੇ ਲਿਆਂਦੀਆਂ ਗਈਆਂ। ਆਹ ਰਸੀਦਾਂ ਕੱਟੀਆਂ ਜਾ ਰਹੀਆਂ ਜੀ ਕਣਕ ਦੇ ਸੁਧਰੇ ਬੀਜਾਂ ਦੀਆਂ। ਆਹ ਦੋਵੇਂ ਪਾਸੇ ਵੇਖੋ। ਤੇ ਅੱਗੇ ਲੈ ਕੇ ਚੱਲਦੇ ਆ, ਇਹਨਾਂ ਗੱਡੀਆਂ ਦੇ ਵਿੱਚ ਬੀਜ ਲੱਦ ਕੇ ਲਿਆਂਦੇ ਗਏ ਆ। ਸਾਹਮਣੇ ਟਰੈਕਟਰ ਟਰਾਲੀਆਂ ਖੜੇ ਆ ਪਿਛਲੇ ਪਾਸੇ, ਉਹ ਦੂਰ ਤੱਕ ਟਰਾਲੀਆਂ ਦੀਂਹਦੀਆਂ ਸਾਰੀਆਂ ਕਣਕ ਦੇ ਸੁਧਰੇ ਬੀਜਾਂ ਦੀਆਂ ਵਾ। ਵੱਡੀ ਪੱਧਰ ਤੇ ਵੰਡਿਆ ਜਾ ਰਿਹਾ ਕਣਕ ਦਾ ਬੀਜ ਤੇ ਇਹਦੇ ਵਿੱਚ ਸਬਸਿਡੀ ਵੀ ਹੁੰਦੀ ਹੈ ਜੀ। ਉਹ ਵੇਖੋ, ਕਣਕ 40 ਕਿਲੋ 1600 ਰੁਪਏ ਦੀ ਆ। ਆ ਜਵੀ ਹੈ ਜੀ, ਇਹ 350 ਰੁਪਏ ਕਿਲੋ। ਰਾਈ ਘਾਹ ਚਾਰੇ ਵਾਲੀ ਕਿੱਟ ਆ ਕਣਕ। ਬੈਕ ਸਾਈਡ ਤੇ ਗੱਡੀਆਂ ਦੀ ਪਾਰਕਿੰਗ ਹੋਈ ਆ। ਤੇ ਆਪਾਂ ਫਿਰ ਇੱਕ ਵਾਰ ਸਟੇਜ ਵਾਲੇ ਪਾਸੇ ਚੱਲਦੇ ਹਾਂ, ਕਿਉਂਕਿ ਸਟੇਜ ਦੀ ਸਾਹਮਣੀ ਸਾਈਡ ਦੇ ਉੱਤੇ ਵੀ ਕਾਫੀ ਪ੍ਰਦਰਸ਼ਨੀਆਂ ਲੱਗੀਆਂ। ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਆ ਮੇਲੇ ਦੇ ਵਿੱਚ ਪਹੁੰਚੇ ਆ। ਤੁਸੀਂ ਵੇਖ ਰਹੇ ਹੋ, ਜਿੱਧਰ ਵੀ ਵੇਖੋ, ਲਗਭਗ ਦਾਣਾ ਮੰਡੀ ਮਜੀਠਾ ਦੀ ਜਗ੍ਹਾ ਜਿਹੜੀ ਆ ਉਹ 22 ਏਕੜ ਆ ਤੇ ਕਿਤੇ ਵੀ ਜਗ੍ਹਾ ਖਾਲੀ ਨਹੀਂ, ਕਿਤੇ ਗੱਡੀਆਂ, ਕਾਰਾਂ, ਮੋਟਰਾਂ, ਬੜਾ ਕੁਛ ਲੱਗਾ। ਤੇ ਇੱਧਰ ਸਟੇਜ ਵਾਲੇ ਪਾਸੇ ਇੱਕ ਵਾਰ ਫਿਰ ਆ ਗਏ ਆਪਾਂ। ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਆ
ਉਹ 90-95 ਦਿਨਾਂ ਦੇ ਵਿੱਚ
ਖੇਤੀ ਮਾਹਿਰਾਂ ਦੇ ਵਿਚਾਰ ਸੁਣ ਰਹੇ ਆ ਜੀ।
ਇੱਕ ਛਿੜਕਾਅ 200 ਮਿਲੀਲੀਟਰ ਦਾ, 200 ਲੀਟਰ ਪਾਣੀ 'ਚ ਘੋਲ ਕੇ ਕਰ ਦੇਣਾ, ਤੁਹਾਡਾ ਬੀਜ ਜਿਹੜਾ ਹੈਗਾ ਇਸ ਤੋਂ ਮੁਕਤ ਹੋਊਗਾ। ਤੇ ਅਦਰਵਾਈਜ਼ ਜੇ ਅਸੀਂ ਖੁੰਝ ਜਾਂਦੇ ਹਾਂ ਤੇ
ਆ ਪਸ਼ੂਆਂ ਨੂੰ ਦੇਣ ਵਾਲੀਆਂ ਦਵਾਈਆਂ ਨੇ, ਜੋ ਸਿਹਤ ਵੀ ਤੇ ਦੁੱਧ ਵੀ। ਸਾਹਮਣੇ ਤੁਸੀਂ ਦੇਖ ਰਹੇ ਹੋ ਇੱਥੇ ਫੀਡ ਤੇ ਹੀ। ਸਤਿ ਸ਼੍ਰੀ ਅਕਾਲ ਭਾਜੀ। ਮਹਾਰਾਜ ਸੰਤ ਜੀ, ਕਿੱਦਾਂ?
ਠੀਕ ਆ, ਅਜਿਹੇ ਮੌਸਮ ਬਾਅਦ ਨਮੀ ਦੀ ਮਾਤਰਾ ਵੱਧ ਜਾਂਦੀ ਹੈ, ਉਦੋਂ ਤੁਹਾਡੀ ਕਣਕ ਬਿਮਾਰੀ ਤੇ ਹੁੰਦੀ ਹੈ। ਉਸ ਵਾਸਤੇ ਇਹ ਬਿਮਾਰੀ ਦਾ ਖਤਰਾ ਬਹੁਤ ਰਹਿੰਦਾ। ਇਹਨਾਂ ਦੀ ਕਣਕ
ਬੈਲੈਂਸ ਕੈਟਲ ਫੀਡ।
ਤੇ ਕਿਰਪਾ ਕਰਕੇ ਆਪਣੀ ਦੇਖਭਾਲ ਵਾਸਤੇ ਇੱਕ ਛਿੜਕਾਅ
ਇੱਧਰ ਇੱਕ ਕੁਦਰਤੀ ਤੇਲ ਹੈ ਜੀ ਸਰਸੋਂ ਦਾ। ਇੱਧਰ ਫੀਡ ਫਿਰ ਸੋਲਰ ਪੰਪ ਵਾਲਿਆਂ ਦੀ ਵੀ ਪ੍ਰਦਰਸ਼ਨੀ ਲੱਗੀ ਆ, ਵੇਖੋ ਸਾਹਮਣੇ। ਆ ਫੀਡ ਵਾਲਿਆਂ ਦੀ ਪ੍ਰਦਰਸ਼ਨੀ ਹੈ ਤੇ ਉਹਨਾਂ ਵੱਲੋਂ special, super, milk activator, milk tonic ਤੇ ਹੋਰ ਸਾਰੀਆਂ ਕਿਸਮਾਂ ਨੇ, ਚੂਰੀ ਵੀ ਹੈ ਉਹ ਸਾਹਮਣੇ। ਅਮਨ ਕੈਟਲ ਫੀਡ।
ਉਧਰ ਗਾਵਾਂ ਵੇਖ।
ਆਓ ਹੁਣ ਤੁਹਾਨੂੰ ਚੰਗੀ ਨਸਲ ਦੀਆਂ ਗਾਵਾਂ ਤੇ ਮੱਝਾਂ ਵਿਖਾਈਏ ਜੀ। ਆ ਗਾਵਾਂ ਜੀ। ਹਾਂਜੀ। ਆ ਲਓ ਜੀ, ਆ ਗਾਂ ਜੀ, ਚੰਗੀ ਨਸਲ ਦੀਆਂ ਗਾਵਾਂ ਰੱਖੀਆਂ ਆ। ਸਾਡੇ ਕੋਲ ਮੱਲੀ ਸਾਹਿਬ ਜੀ ਇੰਟਰਵਰਸਿਟੀ ਐਥਲੀਟ ਵੀ ਰਹੇ ਨੇ ਤੇ ਅੱਜ ਕੱਲ੍ਹ ਵੈਟਰਨਰੀ ਫਾਰਮਾਸਿਸਟ ਨੇ। ਮੱਲੀ ਸਾਹਿਬ ਬੈਠੇ ਆ ਜੀ।
ਉਸ ਤੋਂ ਬਾਅਦ ਇਹਦੇ ਨਾਲ ਹੁੰਦੀ ਤੇ ਮਿਲਕ ਵੇਨ, ਉਹ ਐ ਸਿੱਧੀ ਨਾ ਹੋਵੇ, ਉਹ ਜਿੰਨੀ ਇਹ ਵੱਟ ਖਾਂਦੀ ਹੋਊਗੀ ਨਾ ਤੇ ਮੋਟੀ ਹੋਊਗੀ, ਓਨਾ ਹੀ ਵਧੀਆ। ਇਹ ਮੇਨ ਮੇਨ ਚੀਜ਼ਾਂ ਵਾ ਡੰਗਰ ਨੂੰ ਪਛਾਣ।
ਡਾਕਟਰ ਸਾਹਿਬ, ਧਾਰਾਂ ਕੱਢ ਕੇ ਵਿਖਾਓ ਇਹਦੀਆਂ।
ਇਹ ਮੁੰਡੀ ਲੱਗੀ ਆ ਜੀ, ਇਹ ਜੇ ਬੱਚਾ ਰੋਂਦਾ ਵਾ ਆਪੇ ਨਿਕਲ ਆਉਂਦੀਆਂ ਧਾਰਾਂ ਇਹਦੀਆਂ।
ਠੀਕ ਹੈ ਜੀ।
ਜਿਹਨੂੰ ਆਂਦੇ ਲੋੜ ਆ ਨਾ ਦੁੱਧ ਦੀ, ਉਹ ਐਂ ਕਰਕੇ ਹੱਥ ਫੇਰੇ, ਆਪੇ ਦੁੱਧ ਕੱਢ।
ਇਹਦਾ ਉਹ ਜਾਦੂ ਆਈ ਗਾਂ ਵਾ। ਠੀਕ ਹੈ।
ਲੋੜ ਆ ਉਹਦੇ ਵਾਸਤੇ ਦੁੱਧ ਕੱਢਦੀ ਆ।
ਠੀਕ ਹੈ ਜੀ। ਡਾਕਟਰ ਸਾਹਿਬ ਮਜ਼ਾਕੀਆ ਲਹਿਜੇ ਦੇ ਵਿੱਚ। ਤੇ ਆਓ ਹੁਣ ਲਈਏ ਤੁਹਾਡੇ ਕੋਲੋਂ ਆਗਿਆ। ਕਾਫੀ ਦਰਸ਼ਨ ਕਰਾਏ ਤੁਹਾਨੂੰ। ਲਓ ਵੀ ਗਾਵਾਂ ਮੱਝਾਂ ਦੇ ਕਲਿਆਰੇ ਵੀ ਆ ਗਏ ਜੇ। ਐ ਪੂਰਾ ਸ਼ਿੰਗਾਰਨਾ ਜਿੰਨਾ ਪਸ਼ੂ ਰੀਝ ਨਾਲ ਰੱਖਣੇ, ਉਹਨਾਂ ਦਾ ਵੀ ਸੰਦ ਬੰਦ ਸਾਰਾ ਹੀ ਪਿਆ ਵਾ। ਚਲੋ ਠੀਕ ਹੈ ਦੋਸਤੋ, ਲੈਂਦੇ ਆਗਿਆ।
ਹਾਂਜੀ।
ਅਸੀਂ ਅੰਦਰ ਹੋਣੇ, ਵੇਖੋ।
ਉਹ ਕਿੱਥੇ ਸਾਡੇ ਨਾਲ ਦੇ? ਹੁੰਦੀਆਂ 25 ਦਸੰਬਰ ਤੋਂ ਲੈ ਕੇ ਜਨਵਰੀ ਤੱਕ।